हरियाणे के छोरे दंगल में जोर दिखावे, ये खेल कबड्डी कुश्ती।
We are announcing elections for Haryana also. Announcing elections for Haryana also.
Haryana की जनता इलेक्शन कमीशन की प्रेस कॉन्फ्रेंस का इंतजार कर रही थी कि कब इस बीजेपी सरकार से छुटकारा पाने का मौका मिलेगा।
आयोग ने आज तारीखों का ऐलान किया है। 1 अक्टूबर को हरियाणा प्रदेश के विधानसभा के चुनाव हैं। हम हरियाणा के अंदर बड़े मैंडेट के साथ सरकार बनाएंगे।
और मजबूती के साथ आगामी 45 दिन का जो ये रण, इसको लड़ने का भी काम करेंगे।
Education is not the amount of information that is put in the human brain. It must have man-making, character-making, and life-building assimilation of ideas.
4 ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਦੋਸਤੋ, ਹਰਿਆਣਾ ਵਿੱਚ ਅਸੈਂਬਲੀ ਚੋਣਾਂ ਦਾ ਐਲਾਨ ਹੋ ਗਿਆ ਹੈ। ਮਤਲਬ ਹੁਣ ਕੁਝ ਸਾਲਾਂ ਤੋਂ ਬੀਜੀ ਜਾਂਦੀ ਨਫ਼ਰਤ ਦੀ ਫਸਲ ਨੂੰ ਵੱਢਣ ਦਾ ਸਮਾਂ ਆ ਗਿਆ, ਮਤਲਬ ਵਾਢੀ ਦਾ ਸਮਾਂ। ਇਹ ਨਫ਼ਰਤ ਦੀ ਫਸਲ ਪੈਦਾ ਕੀ ਕਰਦੀ ਹੈ ਦੋਸਤੋ? ਵੋਟ, ਵੋਟਰ। ਮੰਡੀ ਵਿੱਚ, ਲੋਕਤੰਤਰ ਦੀ ਮੰਡੀ ਵਿੱਚ ਜਦੋਂ ਇਹ ਫਸਲ ਵੇਚੀ ਜਾਂਦੀ ਹੈ ਤਾਂ ਮਿਲਦੀ ਹੈ ਸੱਤਾ, ਕੋਰੇ ਕੋਰੇ ਨੋਟਾਂ ਦੇ ਬੰਡਲਾਂ ਵਾਂਗ ਸੱਤਾ। ਅੱਜ ਦੀ ਵੀਡੀਓ ਵਿੱਚ ਹਰਿਆਣਾ ਇਲੈਕਸ਼ਨ ਦੀ ਗੱਲ ਕਰਾਂਗੇ, ਜੋ ਨਫ਼ਰਤ ਦੀ ਫਸਲ ਹਰਿਆਣਾ ਚੋਣਾਂ ਕਰਕੇ ਬੀਜੀ ਗਈ ਸੀ ਉਸ ਦੀ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, 16 ਅਗਸਤ ਸ਼ਾਮੀ 3:30 ਵਜੇ ਦੇ ਕਰੀਬ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ J&K ਅਤੇ ਹਰਿਆਣਾ ਵਿੱਚ ਇਲੈਕਸ਼ਨ ਦੀਆਂ ਤਰੀਕਾਂ ਦੀ ਘੋਸ਼ਣਾ ਕੀਤੀ।
Friends, coming to Haryana, we are announcing elections for Haryana also. Announcing elections for Haryana also. Haryana में जो टोटल कॉन्स्टिट्यूएंसीज हैं वो 90 हैं, जनरल 73, ST 0 और SC constituency 17 हैं।
ਦੋਸਤੋ, ਅੱਜ ਦਾ ਵਿਸ਼ਾ ਹਰਿਆਣਾ ਦੇ ਉੱਪਰ ਹੀ ਕੇਂਦਰਿਤ ਹੈ, ਸੋ ਹਰਿਆਣੇ ਦੀ ਹੀ ਗੱਲ ਕਰਾਂਗੇ।
ਹਰਿਆਣੇ ਵਿੱਚ ਇੱਕ ਹੀ ਫੇਸ ਵਿੱਚ ਵੋਟਾਂ ਹੋਣ ਜਾ ਰਹੀਆਂ ਹਨ। ਸਿਆਸੀ ਪਾਰਟੀਆਂ ਇਸੇ ਦੀ ਹੀ ਉਡੀਕ ਵਿੱਚ ਸਨ। ਹਰ ਪਾਰਟੀ ਨੇ ਆਪਣੀ ਸਿਆਸੀ ਬਿਸਾਤ ਵਿਛਾਈ ਹੋਈ ਹੈ ਹਰਿਆਣੇ ਵਿੱਚ ਕਈ ਮਹੀਨਿਆਂ ਤੋਂ। ਪਿਛਲੇ 10 ਸਾਲਾਂ ਤੋਂ ਹਰਿਆਣੇ ਵਿੱਚ ਦੋਸਤੋ ਭਾਰਤੀ ਜਨਤਾ ਪਾਰਟੀ ਕਾਬਜ਼ ਹੈ, ਜਦੋਂ ਕਿ ਹਰਿਆਣਾ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਰਿਹਾ ਹੈ। ਪੰਜਾਬੀਆਂ ਲਈ ਇੱਕ ਕੌੜੀ ਸੱਚਾਈ, ਐਂਟੀ ਪੰਜਾਬੀ, ਐਂਟੀ ਸਿੱਖ ਸਿਆਸੀ ਚਾਲਾਂ ਹਰਿਆਣੇ ਤੋਂ ਹੀ ਕਾਂਗਰਸ ਪਾਰਟੀ ਖੇਡਦੀ ਰਹੀ ਹੈ ਪੰਜਾਬ ਵਿੱਚ। ਭਾਵੇਂ ਦੋਸਤੋ ਹਰਿਆਣਾ ਹੋਂਦ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦਾ ਹੀ ਇੱਕ ਹਿੱਸਾ ਰਿਹਾ, ਪਰ ਆਪਣੇ ਹੀ ਪੰਜਾਬ ਦਾ ਹਿੱਸਾ ਹੋਣ ਦੇ ਬਾਵਜੂਦ ਇਹ ਕਾਂਗਰਸ ਸ਼ਾਸਿਤ ਪ੍ਰਦੇਸ਼ ਐਂਟੀ ਪੰਜਾਬ ਗਤੀਵਿਧੀਆਂ ਦਾ ਕੇਂਦਰ ਰਿਹਾ। 84 ਦੇ ਕਾਲੇ ਦੌਰ ਦੀ ਗੱਲ ਕਰੀਏ ਤਾਂ ਨਵੰਬਰ 84 ਦੇ ਦੰਗਿਆਂ ਵਿੱਚ ਜਿਨ੍ਹਾਂ ਵਹਿਸ਼ੀ ਦਰਿੰਦਿਆਂ ਜਾਨਵਰਾਂ ਦਾ ਹੱਥ ਸੀ, ਉਹਨਾਂ ਵਿੱਚੋਂ ਬਹੁਤੇ ਕਿੱਥੋਂ ਬਿਲੋਂਗ ਕਰਦੇ ਸਨ, ਕਿਸ ਨੂੰ ਨਹੀਂ ਪਤਾ? ਸਭ ਨੂੰ ਪਤਾ ਹੈ। ਸਾਰਾ ਦੋਸ਼ ਗੋਲ ਟੋਪੀ ਜਾਂ ਸ਼ਾਂਤੀ ਦੂਤਾਂ ਨੂੰ ਦੇਣਾ ਚੰਗਾ ਨਹੀਂ ਹੈ। ਇਹਨਾਂ ਦੀ ਸ਼ਮੂਲੀਅਤ ਵੀ ਚੰਗੀ ਤਰ੍ਹਾਂ ਦੰਗਿਆਂ ਵਿੱਚ ਸ਼ਾਮਲ ਸੀ। ਉਹ ਤਾਂ ਸ਼ਾਮਲ ਸਨ ਹੀ, ਪਰ ਇਸ ਤੋਂ ਇਲਾਵਾ ਦੋਸਤੋ ਸੰਤਾਂ ਦਾ ਉਭਾਰ, ਵਾਰ-ਵਾਰ ਬੇਅਦਬੀ ਦੀਆਂ ਘਟਨਾਵਾਂ ਕਿੱਥੇ ਹੋ ਰਹੀਆਂ ਸਨ ਤਾਂ ਜੋ ਸੰਤਾਂ ਨੂੰ ਸਿੱਖ ਯੋਧੇ ਵਜੋਂ ਸਥਾਪਿਤ ਕੀਤਾ ਜਾ ਸਕੇ ਪੰਜਾਬ ਦੀ ਰਾਜਨੀਤੀ ਵਿੱਚ, ਸਭ ਨੂੰ ਪਤਾ ਹੈ। ਦੋਸਤੋ, ਚੀਮਾ ਕਲਾਂ ਦੀ ਘਟਨਾ ਸਭ ਨੂੰ ਪਤਾ ਹੋਵੇਗੀ ਹਰਿਆਣੇ ਵਿੱਚ ਕਿਵੇਂ ਉੱਥੇ ਲੋਕਾਂ ਦੇ ਉੱਪਰ ਸਰਕਾਰ ਨੇ ਗੋਲੀ ਚਲਾਈ ਜਦੋਂ ਉਹ ਬੇਅਦਬੀਆਂ ਦਾ ਵਿਰੋਧ ਕਰ ਰਹੇ ਸਨ, ਪਰ ਸੰਤਾਂ ਨੂੰ ਸਰਕਾਰੀ ਗੱਡੀਆਂ ਵਿੱਚ ਕਿਵੇਂ ਸੁਰੱਖਿਅਤ ਕੱਢਿਆ ਗਿਆ, ਉਹ ਵੀ ਸਭ ਨੂੰ ਪਤਾ ਹੈ। ਦੋਸਤੋ, ਐਂਟੀ ਸਿੱਖ ਐਲੀਮੈਂਟਾਂ ਦੀ ਪਨਾਹਗਾਹ ਵੀ ਹਰਿਆਣਾ ਬਣਦਾ ਹੀ ਰਿਹਾ ਹੈ। ਪੁਰਾਣੀਆਂ ਗੱਲਾਂ ਖੋਲ੍ਹਣ ਦੀ ਥਾਂ ਦੋਸਤੋ ਜੋ ਅੱਜ ਅੱਖਾਂ ਦੇ ਸਾਹਮਣੇ ਹੈ ਉਸ ਦੀ ਗੱਲ ਕਰਨੀ ਜ਼ਿਆਦਾ ਠੀਕ ਹੋਵੇਗੀ। ਸਾਡੇ ਲੋਕਾਂ ਦੀ ਯਾਦਦਾਸ਼ਤ ਬੜੀ ਹੀ ਕਮਜ਼ੋਰ ਹੈ ਦੋਸਤੋ। ਅਸੀਂ 40 ਸਾਲ ਪੁਰਾਣੀਆਂ ਘਟਨਾਵਾਂ ਨੂੰ ਹੀ ਮਿਥਿਹਾਸ ਇਤਿਹਾਸ ਬਣਾ ਕੇ ਰਿੜਕਣ ਲੱਗ ਪੈਂਦੇ ਹਾਂ, ਜਦੋਂ ਕਿ ਸਭ ਨੂੰ ਪਤਾ ਹੈ ਕਿ ਵੇਰੀਫਾਈ ਕਰਨ ਲਈ ਬਹੁਤ ਸਾਰੇ ਤੱਥ ਅੱਜ ਵੀ ਸਾਡੇ ਸਾਹਮਣੇ ਹਨ, ਪਰ ਅਸੀਂ ਜੋ ਮਨੌਤ ਬਣਾਈ ਹੁੰਦੀ ਹੈ ਉਸ ਨੂੰ ਹੀ ਸੱਚ ਮੰਨਣਾ ਚਾਹੁੰਦੇ ਹਾਂ। ਸੱਚ ਨੂੰ ਸੱਚ ਹੀ ਨਹੀਂ ਮੰਨਦੇ। ਕਿਸੇ ਕਸੌਟੀ 'ਤੇ ਪਰਖੀ ਗਈ ਗੱਲ ਨੂੰ ਸੱਚ ਮੰਨਣਾ ਇਹ ਸਾਨੂੰ ਮਨਜ਼ੂਰ ਹੀ ਨਹੀਂ ਹੁੰਦਾ। ਅੱਜ ਦੀ ਗੱਲ ਕਰੀਏ ਤਾਂ ਦੋਸਤੋ, ਚਲੋ ਕਾਂਗਰਸ ਦੀ ਹੁੱਡਾ ਸਰਕਾਰ ਤੋਂ ਸ਼ੁਰੂ ਕਰਦੇ ਹਾਂ। ਸਿਆਸੀ ਦੂਸ਼ਣਬਾਜ਼ੀ ਕੀ ਹੁੰਦੀ ਸੀ ਉਸ ਵੇਲੇ? ਹਰਿਆਣਾ ਦੇ ਮੁੱਖ ਮੰਤਰੀ ਭੁਪਿੰਦਰ ਹੁੱਡਾ, ਉਹਨਾਂ ਨੂੰ ਰਾਹੁਲ ਗਾਂਧੀ ਦੇ ਜੀਜਾ ਜੀ ਰੋਬਰਟ ਵਾਡਰਾ ਉਹਨਾਂ ਦਾ ਪ੍ਰੋਪਰਟੀ ਡੀਲਰ ਕਹਿ ਕੇ ਭੰਡਿਆ ਜਾਂਦਾ ਸੀ। ਕਿਵੇਂ ਇੱਕ ਪ੍ਰੋਪਰਟੀ ਡੀਲਰ ਏਜੰਟ ਵਾਂਗ ਉਹਨਾਂ ਨੇ ਪ੍ਰਿਯੰਕਾ ਗਾਂਧੀ ਦੇ ਪਤੀ ਅਤੇ ਸੋਨੀਆ ਗਾਂਧੀ ਦੇ ਜਵਾਈ ਰੋਬਰਟ ਵਾਡਰਾ ਨੂੰ ਹਰਿਆਣੇ ਦੇ ਕਿਸਾਨਾਂ ਦੀਆਂ ਜ਼ਮੀਨਾਂ ਸਰਕਾਰੀ ਰਸੂਖ, ਸੱਤਾ ਦੇ ਰਸੂਖ ਕਰਕੇ ਮਿੱਟੀ ਦੇ ਭਾਅ ਦਵਾਈਆਂ ਸਨ ਹਰਿਆਣੇ ਵਿੱਚ, ਸਭ ਨੂੰ ਪਤਾ ਹੈ। ਦੋਸਤੋ, ਸੱਤਾ ਬਦਲੀ, ਹਰਿਆਣਾ ਵਿੱਚ ਕਾਂਗਰਸ ਸਰਕਾਰ ਬਦਲੀ ਅਤੇ ਭਾਜਪਾ ਸਰਕਾਰ ਵਿੱਚ ਆਈ, ਪਰ ਹੋਇਆ ਕੀ? ਉਹਨਾਂ ਇਲਜ਼ਾਮਾਂ, ਉਹਨਾਂ ਕੇਸਾਂ ਦਾ ਕੀ ਬਣਿਆ, ਸਭ ਨੂੰ ਪਤਾ ਹੈ। ਸ਼ਾਇਦ ਕੁਝ ਵੀ ਨਹੀਂ, ਇਹੋ ਕਹਿਣਾ ਠੀਕ ਹੋਵੇਗਾ। ਹਰਿਆਣਾ ਵਿੱਚ ਕਾਂਗਰਸ ਨੂੰ ਉਮੀਦ ਸੀ ਕਿ 5 ਸਾਲ ਬਾਅਦ ਫੇਰ ਭਾਜਪਾ ਤੋਂ ਸੱਤਾ ਉਹਨਾਂ ਨੂੰ ਵਾਪਸ ਪ੍ਰਾਪਤ ਹੋ ਜਾਵੇਗੀ। ਹਰਿਆਣਾ ਵਿੱਚ ਹੁੱਡਾ ਗਰੁੱਪ ਅਤੇ ਕੁਮਾਰੀ ਸ਼ੈਲਜਾ ਦਾ ਗਰੁੱਪ, ਉਹ ਮੁੱਖ ਮੰਤਰੀ ਦੇ ਦਾਅਵੇ ਲਈ ਇੱਕ ਦੂਜੇ ਦੇ ਆਹਮਣੇ ਸਾਹਮਣੇ ਹੋ ਗਏ, ਪਰ ਭਾਰਤੀ ਜਨਤਾ ਪਾਰਟੀ ਦੁਸ਼ਯੰਤ ਚੌਟਾਲਾ ਦੀ ਮਦਦ ਨਾਲ ਫੇਰ ਸਰਕਾਰ ਬਣਾ ਕੇ 5 ਸਾਲ ਕੱਢ ਗਈ। ਭਾਜਪਾ ਨੇ ਹਰਿਆਣੇ ਦੇ ਸੀਐਮ ਮਨੋਹਰ ਲਾਲ ਖੱਟਰ, ਉਹਨਾਂ ਨੂੰ ਰਿਟਾਇਰ ਕਰਕੇ ਲੋਕ ਸਭਾ ਵਿੱਚ ਭੇਜ ਦਿੱਤਾ ਹੈ ਅਤੇ ਫਰੈਸ਼ ਜ਼ਿੰਮੇਵਾਰੀ ਦਿੱਤੀ ਹੈ ਨਾਇਬ ਸਿੰਘ ਸੈਣੀ ਨੂੰ, ਜੋ ਇਸ ਵੇਲੇ ਇਹਨਾਂ ਚੋਣਾਂ ਵਿੱਚ ਭਾਜਪਾ ਦੀ ਅਗਵਾਈ ਕਰ ਰਹੇ ਹਨ ਹਰਿਆਣੇ ਵਿੱਚ।
ਜੋ ਕਾਂਗਰਸ ਦੇ ਵਿਛਾਏ ਜਾਲ, ਭਾਜਪਾ ਐਂਟੀ ਕਿਸਾਨ ਹੈ, ਇਸ ਜਾਲ ਨੂੰ ਕੱਟਣ ਦੀ ਕੋਸ਼ਿਸ਼ ਕਰ ਰਹੇ ਹਨ। ਦੋਸਤੋ, ਕਾਂਗਰਸ ਨੇ ਭਾਜਪਾ ਦਾ ਹਰਿਆਣੇ ਅਤੇ ਪੰਜਾਬ ਵਿੱਚ ਸਫਾਇਆ ਕਰਨ ਲਈ ਦੋ ਬਹੁਤ ਹੀ ਖਤਰਨਾਕ ਚਾਲਾਂ ਚੱਲੀਆਂ ਸਨ, ਇੱਕ ਕਿਸਾਨ ਅੰਦੋਲਨ ਅਤੇ ਦੂਜੀ ਵੂਮਨ ਰੈਸਲਰ ਪ੍ਰੋਟੈਸਟ। ਪੰਜਾਬ ਵਿੱਚ ਕਿਸਾਨ ਅੰਦੋਲਨ ਦਾ ਪੂਰਾ ਅਸਰ ਰਿਹਾ। ਐਂਟੀ BJP ਤੋਂ ਇਹ ਅੰਦੋਲਨ ਸ਼ੁਰੂ ਹੋਇਆ ਅਤੇ ਐਂਟੀ ਹਿੰਦੂ ਸੈਂਟੀਮੈਂਟ 'ਚ ਬਦਲ ਗਿਆ। ਦੋਸਤੋ, ਪੰਜਾਬ ਵਿੱਚ ਕਾਂਗਰਸ ਨੇ ਪਹਿਲਾਂ ਕੈਪਟਨ ਅਮਰਿੰਦਰ ਅਤੇ ਫਿਰ ਚਰਨਜੀਤ ਸਿੰਘ ਚੰਨੀ, ਇਹਨਾਂ ਦੋਹਾਂ ਕਾਂਗਰਸ ਦੇ ਮੁੱਖ ਮੰਤਰੀਆਂ ਰਾਹੀਂ ਕਿਸਾਨ ਅੰਦੋਲਨ ਨੂੰ ਪੂਰਾ ਸਪੋਰਟ ਅਤੇ ਸ਼ਾਇਦ ਕੁਝ ਹੱਦ ਤੱਕ ਗਾਈਡ ਵੀ ਕੀਤਾ। ਪੰਜਾਬ ਦੇ ਕਿਸਾਨ ਮੰਗਾਂ ਲਈ ਪੰਜਾਬ ਦੀਆਂ ਸੜਕਾਂ 'ਤੇ ਘੱਟ ਅਤੇ ਦਿੱਲੀ ਦੀਆਂ ਬਰੂਹਾਂ 'ਤੇ ਜ਼ਿਆਦਾ ਬੈਠੇ। ਇਸ ਸੰਘਰਸ਼ ਦੌਰਾਨ 600 ਤੋਂ 700 ਦੇ ਕਰੀਬ ਕਿਸਾਨ, ਜਿਨ੍ਹਾਂ ਵਿੱਚੋਂ ਲਗਭਗ 95% ਬੱਗੀਆਂ ਦਾੜ੍ਹੀਆਂ ਵਾਲੇ ਬਜ਼ੁਰਗ ਸਨ, ਉਹਨਾਂ ਦੀ ਮੌਤ ਹੋ ਗਈ ਕਿਸਾਨ ਅੰਦੋਲਨ ਦੌਰਾਨ। ਉਹਨਾਂ ਦੇ ਪੁੱਤਰਾਂ ਪੋਤਿਆਂ ਨੂੰ ਕਾਂਗਰਸ ਨੇ ਪੰਜਾਬ ਵਿੱਚ ਸਰਕਾਰੀ ਨੌਕਰੀ ਦਿੱਤੀ ਅਤੇ 10-10 ਲੱਖ ਦਾ ਮੁਆਵਜ਼ਾ ਦਿੱਤਾ। ਦੋਸਤੋ, ਇੰਨਾ ਸਭ ਕਰਨ ਦੇ ਬਾਵਜੂਦ ਵੀ ਪੰਜਾਬ ਵਿੱਚ ਲੋਕਾਂ ਨੇ ਸੱਤਾ ਦਿੱਲੀਓਂ ਆਈ ਆਮ ਆਦਮੀ ਪਾਰਟੀ ਨੂੰ ਸੌਂਪ ਦਿੱਤੀ। ਇਸ ਦਾ ਕਾਰਨ ਕਾਂਗਰਸ ਦੀ ਪਿੰਡਾਂ ਵਿੱਚ ਕੁਝ ਹੱਦ ਤੱਕ ਛਵੀ ਅੱਜ ਵੀ ਐਂਟੀ ਸਿੱਖ ਦੀ ਬਣੀ ਹੋਈ ਹੈ। ਦੂਸਰਾ, ਇਸ ਦਾ ਇੱਕ ਹੋਰ ਮਹੱਤਵਪੂਰਨ ਕਾਰਨ, ਮੀਡੀਆ ਵਿੱਚ ਕਰੋੜਾਂ ਅਰਬਾਂ ਰੁਪਇਆ ਖਰਚ ਕੇ ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ ਇੰਨੀ ਹਵਾ ਬਣਾ ਦਿੱਤੀ ਕਿ ਲੋਕ ਸੁਪਨਿਆਂ ਦੀ ਦੁਨੀਆ ਵਿੱਚ ਘੁੰਮਣ ਲੱਗ ਪਏ। ਆਮ ਆਦਮੀ ਪਾਰਟੀ ਦਾ ਪਿਛੋਕੜ, ਆਮ ਆਦਮੀ ਪਾਰਟੀ ਦੇ ਨੇਤਾਵਾਂ ਦਾ ਪਿਛੋਕੜ, ਉਹ ਸਭ ਕੁਝ ਉਸ ਨੂੰ ਗੌਰ ਹੀ ਨਹੀਂ ਰਹੇ ਸਨ ਅਤੇ ਸਭ ਕੁਝ ਭੁੱਲਦੇ ਹੋਏ ਕਾਂਗਰਸ ਦੀ ਥਾਂ ਆਮ ਆਦਮੀ ਪਾਰਟੀ ਨੂੰ ਸੱਤਾ ਵਿੱਚ ਲੈ ਆਏ ਪੰਜਾਬ ਦੇ ਲੋਕ। ਇਹਨਾਂ ਚੋਣਾਂ ਵਿੱਚ ਦੋਸਤੋ, ਕਾਂਗਰਸ ਅਤੇ ਅਕਾਲੀਆਂ ਨੂੰ ਲੱਕ ਭੰਨਵੀਂ ਹਾਰ ਪ੍ਰਾਪਤ ਹੋਈ। ਭਾਰਤੀ ਜਨਤਾ ਪਾਰਟੀ ਦਾ ਪੰਜਾਬ ਵਿੱਚ ਪਹਿਲਾਂ ਵੀ ਨਾਮ ਮਾਤਰ ਹੀ ਪਾਰਟੀ ਸੀ, ਬਸ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਸਹਿਯੋਗੀ ਪਾਰਟੀ, ਉਸ ਦੀ ਤਾਂ ਹਾਰ ਯਕੀਨੀ ਹੀ ਸੀ। ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਕਾਮਯਾਬੀ ਵੇਖ ਕੇ ਕਾਂਗਰਸ ਨੇ ਇਹੋ ਜਿਹੀ ਇੱਕ ਹੋਰ ਸਿਆਸੀ ਚਾਲ ਹਰਿਆਣੇ ਵਿੱਚ ਚੱਲਣ ਦੀ ਸੋਚੀ ਅਤੇ ਇਹ ਦਾਅ ਖੇਡਿਆ, ਪਰ ਮੂਹਰੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੇ ਦੋ ਨੇਤਾਵਾਂ ਨੂੰ ਹੀ ਕੀਤਾ, ਇੱਕ ਪੰਧੇਰ ਅਤੇ ਦੂਜਾ ਡੱਲੇਵਾਲ। ਇਹ MSP ਦੀ ਮੰਗ ਲੈ ਕੇ ਦਿੱਲੀ ਅੰਦੋਲਨ ਲਈ ਜਾ ਰਹੇ ਸਨ, ਪੱਕੇ ਧਰਨੇ ਲਾਉਣ ਲਈ ਅਤੇ ਸੜਕਾਂ ਜਾਮ ਕਰਨ ਲਈ। ਪਰ ਹਰਿਆਣਾ ਸਰਕਾਰ ਨੇ ਇਸ ਵਾਰ ਸਖਤੀ ਕਰਦਿਆਂ ਇਹਨਾਂ ਨੂੰ ਹਰਿਆਣੇ ਦੀ ਹੱਦ ਸ਼ੰਭੂ ਬਾਰਡਰ 'ਤੇ ਹੀ ਡੱਕ ਲਿਆ। ਇਹਨਾਂ ਦੀ ਮੁੱਖ ਮੰਗ MSP ਦੀ ਸੀ, ਇਹ ਉਹ ਮੰਗ ਲੈ ਕੇ ਉੱਥੇ ਹੀ ਧਰਨੇ 'ਤੇ ਬਹਿ ਗਏ। ਪੰਜਾਬ ਵਿੱਚ ਆਮ ਆਦਮੀ ਪਾਰਟੀ, ਉਹਨਾਂ ਦੇ ਕਈ ਨੇਤਾ, ਖਾਸ ਕਰਕੇ ਅਨਮੋਲ ਗਗਨ ਮਾਨ ਅਤੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹ ਆਪਣੇ ਭਾਸ਼ਣਾਂ ਵਿੱਚ ਕਈ ਵਾਰ ਕਹਿੰਦੇ ਸਨ ਕਿ ਸਾਡੇ ਕੋਲ ਪੱਕੀ MSP ਦੇਣ ਦਾ ਪੂਰਾ ਫਾਰਮੂਲਾ ਹੈ।
ਉਹ ਪਾਰਟੀਆਂ ਥੋੜੀ ਨੇ, ਉਹ ਲੁਟੇਰੇ ਨੇ। ਪਾਰਟੀਆਂ ਕੋਈ ਚੱਜ ਦਾ ਕੰਮ ਕਰਦੀਆਂ ਤੇ ਆਮ ਆਦਮੀ ਪਾਰਟੀ ਨੇ ਤਾਂ ਬਣਨਾ ਹੀ ਨਹੀਂ ਸੀ। ਕੈਪਟਨ ਸਾਹਿਬ ਨੂੰ ਸਾਡਾ ਖੁੱਲਾ ਚੈਲੰਜ ਆ, ਅਸਤੀਫਾ ਹੁਣੇ ਦੇ ਦਿਓ, ਸਾਡੀ ਸਰਕਾਰ ਬਣਾਓ, ਅੱਜ ਦੇਵਾਂਗੇ, ਅੱਜ ਚੈਲੰਜ ਆ। ਮੈਨੂੰ ਕਿਉਂ ਕੇਜਰੀਵਾਲ ਜੀ ਨੇ ਖੁਦ ਇਹ ਸੁਨੇਹਾ ਲਾ ਕੇ ਭੇਜਿਆ ਕਿ ਅਸੀਂ ਅੱਜ MSP announce ਕਰਾਂਗੇ ਸਾਰੀਆਂ ਫਸਲਾਂ। ਕੈਪਟਨ ਸਾਹਿਬ ਨੂੰ ਸਾਡਾ ਖੁੱਲਾ ਚੈਲੰਜ ਆ, ਅਸਤੀਫਾ ਹੁਣੇ ਦੇ ਦਿਓ, ਸਾਡੀ ਸਰਕਾਰ ਬਣਾਓ, ਅੱਜ ਦੇਵਾਂਗੇ, ਅੱਜ ਚੈਲੰਜ ਆ। ਮੈਨੂੰ ਕਿਉਂ ਕੇਜਰੀਵਾਲ ਜੀ ਨੇ ਖੁਦ ਇਹ ਸੁਨੇਹਾ ਲਾ ਕੇ ਭੇਜਿਆ ਕਿ ਅਸੀਂ ਅੱਜ MSP announce ਕਰਾਂਗੇ ਸਾਰੀਆਂ ਫਸਲਾਂ।
ਤੋ MSP ਦਾ ਬਿੱਲ ਲੈ ਕੇ ਆਓ, ਸਰਕਾਰ ਜਿਹੜੀ ਹੈ ਉਹ ਪੰਜਾਬ ਸਰਕਾਰ ਖੁਦ ਗਾਰੰਟੀ ਦੇਵੇ ਕਿਸਾਨਾਂ ਨੂੰ ਕਿ ਅਸੀਂ ਐਮਐਸਪੀ ਦੇਵਾਂਗੇ ਜਿੰਨੀ ਵੀ ਫਸਲ ਬਚ ਗਈ। ਲੜਾਈ ਤਾਂ ਇਹ ਹੈ।
ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਦੀਵਾਲੀ ਦੇ ਤੋਹਫੇ ਦੇ ਤੌਰ ਤੇ ਅਸੀਂ ਪੰਜਾਬ ਦੇ ਵਿੱਚ ਓਲਡ ਪੈਨਸ਼ਨ ਸਕੀਮ ਲਾਗੂ ਕਰ ਰਹੇ ਹਾਂ। ਇਹਦਾ ਸਿਧਾਂਤਕ ਤੌਰ ਤੇ ਅੱਜ ਕੈਬਨਿਟ ਦੇ ਵਿੱਚ ਫੈਸਲਾ ਹੋ ਗਿਆ।
ਦੋਸਤੋ, ਜਦੋਂ ਪੰਜਾਬ ਵਿੱਚ ਚੋਣਾਂ ਹੋਣੀਆਂ ਸਨ ਤਾਂ ਇਹ ਜੋਰਾਂ ਸ਼ੋਰਾਂ ਤੇ ਕੈਪਟਨ ਅਮਰਿੰਦਰ, ਜੋ ਪੰਜਾਬ ਦੇ ਮੁੱਖ ਮੰਤਰੀ ਸਨ, ਉਹਨਾਂ ਨੂੰ ਚੋਣਾਂ ਵਿੱਚ ਲਲਕਾਰਦੇ ਸਨ, ਸਾਡੇ ਕੋਲ ਹੈ ਫਸਲਾਂ ਦੇ ਉੱਪਰ ਐਮਐਸਪੀ ਦੇਣ ਦਾ ਪੱਕਾ ਫਾਰਮੂਲਾ। ਕੈਪਟਨ ਦੀ ਕਾਂਗਰਸ ਸਰਕਾਰ ਐਮਐਸਪੀ ਦੀ ਗਰੰਟੀ ਦੇਵੇ ਜਾਂ ਫਿਰ ਸੱਤਾ ਤੋਂ ਹਟੇ। ਆਮ ਆਦਮੀ ਪਾਰਟੀ ਜਦੋਂ ਸੱਤਾ ਵਿੱਚ ਆਵੇਗੀ ਤਾਂ ਸਾਰੀਆਂ ਫਸਲਾਂ ਦੇ ਉੱਪਰ ਗਰੰਟਡ ਉਹ ਐਮਐਸਪੀ ਦੇ ਦੇਵੇਗੀ। ਉਹਨਾਂ ਕੋਲ ਗਰੰਟਡ ਐਮਐਸਪੀ ਸਾਰੀਆਂ ਫਸਲਾਂ ਉੱਪਰ ਦੇਣ ਦਾ ਪੂਰਾ ਫਾਰਮੂਲਾ ਸੀ। ਵੈਸੇ ਵੀ ਦੋਸਤੋ, ਖੇਤੀ, ਐਗਰੀਕਲਚਰ ਇਹ ਸਟੇਟ ਸਬਜੈਕਟ ਹੀ ਹੁੰਦਾ ਹੈ, ਪਰ ਪੰਧੇਰ ਅਤੇ ਡੱਲੇਵਾਲ ਦੀ ਅਗਵਾਈ ਵਾਲੀਆਂ ਜਥੇਬੰਦੀਆਂ ਉਹ ਭਗਵੰਤ ਸਿੰਘ ਮਾਨ ਤੋਂ ਗਰੰਟਡ ਐਮਐਸਪੀ ਦਾ ਫਾਰਮੂਲਾ ਜੋ ਉਹ ਚੋਣਾਂ ਵੇਲੇ ਲਈ ਫਿਰਦੇ ਸਨ, ਉਹ ਉਹਨਾਂ ਤੋਂ ਇਹ ਵਾਅਦਾ ਲੈਣ ਦੀ ਥਾਂ ਉਹ ਦਿੱਲੀ ਜਾ ਤੁਰੇ ਕੇਂਦਰ ਸਰਕਾਰ ਤੋਂ ਐਮਐਸਪੀ ਲੈਣ। ਪੰਜਾਬ ਵਿੱਚ ਬਹੁਤਾ ਫਰਕ ਨਹੀਂ ਪੈਣਾ ਦੋਸਤੋ, ਚੋਣਾਂ ਹੋ ਚੁੱਕੀਆਂ ਹਨ, ਪਰ ਹਰਿਆਣਾ ਉੱਥੇ ਤਾਂ ਹੁਣ ਪਿੱਚ ਤਿਆਰ ਹੈ। ਡੱਲੇਵਾਲ ਅਤੇ ਪੰਧੇਰ ਦਾ ਗਰੁੱਪ ਦਿੱਲੀ 84 ਦੰਗਿਆਂ ਵਾਲੀ ਪਾਰਟੀ ਦੇ ਨੇਤਾ ਰਾਹੁਲ ਗਾਂਧੀ ਉਹਨਾਂ ਨੂੰ ਮਿਲਣ ਗਏ ਸੰਸਦ ਵਿੱਚ, ਜਦੋਂ ਸੰਸਦ ਦਾ ਸੱਤਰ ਚੱਲ ਰਿਹਾ ਸੀ। ਉਹਨਾਂ ਨੇ ਸੱਤਾ ਵਿੱਚ ਆਉਣ ਤੇ, ਹਾਂਜੀ, ਕਾਂਗਰਸ ਨੇ ਸੱਤਾ ਵਿੱਚ ਆਉਣ ਤੇ ਐਮਐਸਪੀ ਦੀ ਗਰੰਟੀ ਦਿੱਤੀ ਹੈ। ਦੋਸਤੋ, ਜੋ ਲੋਕ ਕਿਸਾਨੀ ਅੰਦੋਲਨ ਵੇਲੇ ਰਕੇਸ਼ ਟਿਕੈਤ ਅਤੇ ਜੋਗਿੰਦਰ ਯਾਦਵ, ਇਹਨਾਂ ਦਾ ਕਾਂਗਰਸੀ ਪਿਛੋਕੜ ਹੋਣ ਕਰਕੇ ਇਸ ਨੂੰ ਕਾਂਗਰਸੀ ਸਪਾਂਸਰਡ ਅੰਦੋਲਨ ਕਹਿੰਦੇ ਸਨ, ਉਹ ਪੰਧੇਰ ਦਾ ਅਤੇ ਡੱਲੇਵਾਲ ਦਾ ਰਾਹੁਲ ਗਾਂਧੀ ਕਾਂਗਰਸ 84 ਵਾਲੀ ਪਾਰਟੀ, ਬਲੂ ਸਟਾਰ ਵਾਲੀ ਪਾਰਟੀ ਕਾਂਗਰਸ, ਉਸ ਦੇ ਲੀਡਰਾਂ ਨੂੰ ਮਿਲਣਾ ਉਹਨਾਂ ਦੇ ਇਸ ਸ਼ੱਕ ਨੂੰ ਹੋਰ ਪੱਕਾ ਕਰ ਗਿਆ ਹੈ। ਦੂਜੀਆਂ ਚਾਲਾਂ ਦੋਸਤੋ, ਇੱਕ ਹੋਰ ਚਾਲ ਜੋ ਹਰਿਆਣਾ ਵਿੱਚ ਚੱਲੀ ਗਈ ਸੀ, ਖਾਸ ਕਰਕੇ ਹਰਿਆਣਾ ਦੀਆਂ ਵੋਟਾਂ ਨੂੰ ਮੁੱਖ ਰੱਖ ਕੇ, ਉਹ ਸੀ ਵੂਮਨ ਰੈਸਲਰ ਪ੍ਰੋਟੈਸਟ। ਦੋਸਤੋ, BJP ਦਾ ਇੱਕ ਸਾਂਸਦ ਬ੍ਰਿਜ ਭੂਸ਼ਣ ਸਿੰਘ, ਜੋ ਰੈਸਲਿੰਗ ਫੈਡਰੇਸ਼ਨ ਦਾ ਪ੍ਰਧਾਨ ਸੀ, ਦੋਸਤੋ, ਉਹਨਾਂ ਦੇ ਉੱਪਰ ਯੌਨ ਸ਼ੋਸ਼ਣ ਦੇ ਇਲਜ਼ਾਮ ਲੱਗੇ। ਹਰਿਆਣਾ ਦੀਆਂ ਨਾਮੀ ਪਹਿਲਵਾਨਾਂ ਨੇ ਯੌਨ ਸ਼ੋਸ਼ਣ ਦੇ ਇਲਜ਼ਾਮ ਲਗਾਏ, ਦਿੱਲੀ ਧਰਨਾ ਵੀ ਦਿੱਤਾ, ਕਿਸਾਨ ਅੰਦੋਲਨ ਵਾਂਗ ਅੰਦੋਲਨ ਵੀ ਚਲਾਇਆ। ਕਾਂਗਰਸ ਪੱਕੀ ਖਾਪ ਪੰਚਾਇਤਾਂ, ਉਹਨਾਂ ਨਾਲ ਵੀ ਰਲ ਕੇ ਅੰਦੋਲਨ ਚਲਾਇਆ ਗਿਆ। ਨਵੀਂ ਸੰਸਦ ਦੀ ਬਿਲਡਿੰਗ ਦਾ ਜਦੋਂ ਉਦਘਾਟਨ ਹੋਣਾ ਸੀ, ਉਸ ਵੇਲੇ ਵੀ ਬੜਾ ਹੰਗਾਮਾ ਕੀਤਾ ਗਿਆ। ਪਰ ਦੋਸਤੋ, ਲੋਕ ਸਭਾ ਚੋਣਾਂ ਵਿੱਚ ਇਸ ਦਾ ਬਹੁਤਾ ਫਰਕ ਨਹੀਂ ਪਿਆ, ਬਸ ਨਾ ਮਾਤਰ ਹੀ ਫਰਕ ਪਿਆ ਹੋਵੇਗਾ। ਹੌਲੀ ਹੌਲੀ ਰੈਸਲਰ ਵੀ ਇਸ ਮਾਮਲੇ ਵਿੱਚ ਠੰਡੇ ਪੈ ਗਏ। ਯੌਨ ਸ਼ੋਸ਼ਣ, ਲੋਕਾਂ ਦਾ ਮੰਨਣਾ ਹੈ ਕਿ ਯੌਨ ਸ਼ੋਸ਼ਣ ਦਾ ਮਤਲਬ ਬਲਾਤਕਾਰ। ਹੋ ਸਕਦਾ ਹੈ ਕਿ ਇਹਨਾਂ ਕੁੜੀਆਂ ਨਾਲ, ਇਹਨਾਂ ਮਹਿਲਾ ਪਹਿਲਵਾਨਾਂ ਨਾਲ ਕਈ ਵਾਰ ਬਲਾਤਕਾਰ ਹੋਇਆ ਹੋਵੇਗਾ, ਪਰ ਇਹ ਖੰਡਾਰਨਾ ਸਮਾਜਿਕ ਬਦਨਾਮੀ ਕਰਕੇ ਆਪਣੇ ਮੂੰਹੋਂ ਨਹੀਂ ਬੋਲ ਰਹੀਆਂ, ਬਸ ਯੌਨ ਸ਼ੋਸ਼ਣ ਹੀ ਕਹਿ ਰਹੀਆਂ ਹਨ।
ਦੋਸਤੋ, ਜਿਹੋ ਜਿਹੀ ਬ੍ਰਿਜ ਭੂਸ਼ਣ ਸਿੰਘ ਦੀ ਉਮਰ ਹੈ, ਉਹ ਹੱਥ ਲਾ ਕੇ ਕੀ ਛੇੜਖਾਨੀ ਕਰੇਗਾ? ਉਹ ਤਾਂ ਸਿੱਧਾ ਸਭ ਸਮਝ ਹੀ ਗਏ ਹੋਣੇ। ਸਾਕਸ਼ੀ ਮਲਿਕ ਅਤੇ vinesh phogat ਉਹ ਇਲਜ਼ਾਮ ਲਾਉਣ ਵਿੱਚ ਸਾਰਿਆਂ ਵਿੱਚੋਂ ਮੂਹਰੇ ਸਨ। ਦੋਸਤੋ, ਯੌਨ ਸ਼ੋਸ਼ਣ ਕਿਸੇ ਵੀ ਖੇਤਰ ਵਿੱਚ ਹੋਵੇ, ਖਾਸ ਕਰ ਮਹਿਲਾਵਾਂ ਦਾ, ਉਹ ਬਹੁਤ ਹੀ ਸ਼ਰਮਨਾਕ ਹੁੰਦਾ ਹੈ, ਖਾਸ ਕਰਕੇ ਖੇਡ ਦੇ ਖੇਤਰ ਵਿੱਚ। ਦੋਸਤੋ, ਖਿਡਾਰੀਆਂ ਵਿੱਚੋਂ ਕਿਸੇ ਨੇ ਵੀ ਕੋਈ ਮੈਡੀਕਲ ਰਿਪੋਰਟ ਜਾਂ ਕੁਝ ਅਜਿਹਾ ਸਟੈਪ ਨਹੀਂ ਚੁੱਕਿਆ ਜਿਸ ਨਾਲ ਬ੍ਰਿਜ ਭੂਸ਼ਣ ਸਿੰਘ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਂਦਾ। ਹੌਲੀ ਹੌਲੀ ਇਹ ਪ੍ਰੋਟੈਸਟ ਤੋਂ ਵੀ ਪਿੱਛੇ ਹਟ ਗਏ, ਪਰ ਲੋਕ ਸਮਝ ਗਏ ਇਹਨਾਂ ਦਾ ਪਿੱਛੇ ਹਟਣਾ। ਇਹਨਾਂ ਦਾ ਪਿੱਛੇ ਹਟਣਾ ਲੋਕਾਂ ਵਿੱਚ ਇਹਨਾਂ ਨੂੰ ਥੋੜ੍ਹਾ ਸ਼ੱਕੀ ਕਰ ਗਿਆ। ਜਦੋਂ ਇਹ ਪ੍ਰੋਟੈਸਟ ਤੋਂ ਵੀ ਪਿੱਛੇ ਹਟ ਗਏ, ਖਾਸ ਕਰਕੇ ਲੋਕ ਸਭਾ ਚੋਣਾਂ ਤੋਂ ਬਾਅਦ, ਤਾਂ ਲੋਕ ਇਹਨਾਂ ਬਾਰੇ ਕੁਝ ਸ਼ੱਕੀ ਹੋ ਗਏ, ਕਿਧਰੇ ਸੱਚਮੁੱਚ ਹੀ ਇਹ ਸਿਆਸੀ ਦੂਸ਼ਣਬਾਜ਼ੀ ਦਾ ਹਿੱਸਾ ਤਾਂ ਨਹੀਂ। ਦੋਸਤੋ, ਸੱਚ ਕੀ ਹੈ ਇਹ ਬ੍ਰਿਜ ਭੂਸ਼ਣ ਸਿੰਘ ਅਤੇ vinesh phogat ਜਾਂ ਸਾਕਸ਼ੀ ਮਲਿਕ ਇਹ ਹੀ ਜਾਣਦੇ ਹਨ। ਦੋਸਤੋ, ਇਹਨਾਂ ਵਿੱਚੋਂ ਇੱਕ ਪਹਿਲਵਾਨ ਸੀ vinesh phogat, ਉਹ ਓਲੰਪਿਕ ਲਈ ਕੁਆਲੀਫਾਈ ਕਰ ਗਈ ਅਤੇ ਪਰਫੋਰਮ ਵੀ ਕਰ ਗਈ ਉੱਥੇ ਓਲੰਪਿਕ ਵਿੱਚ। ਉਹ ਫਾਈਨਲ ਤੱਕ ਜਾ ਪਹੁੰਚੀ, ਪਰ ਓਵਰਵੇਟ ਹੋਣ ਕਰਕੇ ਡਿਸਕੁਆਲੀਫਾਈ ਕਰ ਦਿੱਤੀ ਗਈ। ਦੋਸਤੋ, ਕਿੱਥੇ ਭਾਰਤ ਲਈ ਗੋਲਡ ਜਿੱਤਣ ਦੀਆਂ ਸੰਭਾਵਨਾਵਾਂ ਸਨ, ਹੁਣ ਕਿੱਥੇ ਬਿਨਾਂ ਮੈਡਲ ਤੋਂ ਡਿਸਕੁਆਲੀਫਾਈ ਦਾ ਟੈਗ ਲਗਵਾ ਕੇ ਉਹ ਵਾਪਸ ਮੁੜ ਰਹੀ ਹੈ ਮਹਿਲਾ ਰੈਸਲਰ vinesh phogat. ਸ਼ਾਇਦ ਕਰਮਾਂ ਦੀ ਗੱਲ ਹੈ ਜਾਂ ਰੱਬ ਦਾ ਇਨਸਾਫ। ਜਾਣਕਾਰੀ ਲਈ ਦੋਸਤੋ, ਪਹਿਲਾਂ ਇਹ 56 ਕਿਲੋ weight ਵਿੱਚ ਖੇਡਦੀ ਹੁੰਦੀ ਸੀ, ਫਿਰ ਇਸਨੇ ਓਲੰਪਿਕ ਟਰਾਇਲ ਵੇਲੇ 53 ਕਿਲੋ weight ਵਿੱਚ ਖੇਡਣ ਦਾ ਫੈਸਲਾ ਕੀਤਾ। ਦੋਸਤੋ, ਉਸ ਵਿੱਚ ਇੱਕ ਹੋਰ ਮਹਿਲਾ ਪਹਿਲਵਾਨ ਉਹ ਕੁਆਲੀਫਾਈ ਕਰ ਗਈ ਸੀ। ਅੰਤ ਵਿੱਚ ਇਸਨੇ ਅੰਡਰ 50 kg weight ਵਿੱਚ ਖੇਡਣ ਦਾ ਫੈਸਲਾ ਲਿਆ ਤੇ ਓਲੰਪਿਕ ਖੇਡਣ ਲਈ ਰਵਾਨਾ ਹੋ ਗਈ। ਦੋਸਤੋ, ਇਹ ਫਾਈਨਲ ਤੱਕ ਪਹੁੰਚ ਗਈ। ਜਦੋਂ ਫਾਈਨਲ ਖੇਡਣ ਲਈ ਵੇਟ ਕੀਤਾ ਗਿਆ ਖਿਡਾਰੀਆਂ ਦਾ, ਤਾਂ ਇਸ ਦਾ ਵਜ਼ਨ ਨਿਸ਼ਚਿਤ ਵਜ਼ਨ ਤੋਂ ਵੱਧ ਨਿਕਲਿਆ। ਹਰ ਹੀਲਾ ਵਸੀਲਾ ਕਰਕੇ, ਇੱਥੋਂ ਤੱਕ ਕਿ ਇਸਨੇ ਆਪਣੇ ਵਾਲ ਤੱਕ ਵੀ ਕਟਵਾ ਲਏ, ਪਰ ਉਸ ਤੋਂ ਬਾਅਦ ਵੀ ਇਹ 100 ਗ੍ਰਾਮ ਓਵਰਵੇਟ ਨਿਕਲੀ। ਜੋ ਸਟੈਂਡਰਡ ਵਜ਼ਨ ਸੀ ਉਸ ਤੋਂ ਵੱਧ ਨਿਕਲਿਆ ਇਸ ਦਾ ਵਜ਼ਨ ਅਤੇ ਇਸ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਇੱਕ ਖਾਸ ਗੱਲ, ਪਹਿਲਵਾਨਾਂ ਦਾ ਸਰੀਰ ਪੂਰਾ ਕੱਸਿਆ ਸਰੀਰ ਹੁੰਦਾ ਹੈ। ਕਸਰਤੀ ਸਰੀਰ ਵਿੱਚੋਂ ਕਿੰਨਾ ਕੁ ਵਜ਼ਨ ਘਟਾ ਸਕਦੇ ਹੋ ਤੁਸੀਂ? ਇਹ 56 ਕਿਲੋ ਤੋਂ 53 ਕਿਲੋ ਅਤੇ ਫਿਰ 50 ਕਿਲੋ ਤੱਕ ਖੇਡਣ ਵਿੱਚ ਆ ਗਈ। ਸਰੀਰ ਸਰੀਰ ਹੁੰਦਾ ਹੈ ਦੋਸਤੋ, ਉਹ ਵੀ ਪਹਿਲਵਾਨੀ ਸਰੀਰ। ਇੱਕ ਦੋ ਟਾਈਮ ਦਾ ਰਜਵਾਂ ਭੋਜਨ ਉਹ ਵੀ ਪੁਰਾਣੇ ਸਟੈਂਡਰਡ weight ਵੱਲ ਲੈ ਜਾਂਦਾ ਹੈ। ਇੰਜ vinesh phogat ਖਾਲੀ ਹੱਥ ਇੰਡੀਆ ਵਾਪਸ ਮੁੜ ਰਹੀ ਹੈ ਹੁਣ, ਉਹ ਵੀ ਡਿਸਕੁਆਲੀਫਾਈ ਦਾ ਟੈਗ ਲਗਵਾ ਕੇ। ਪਰ ਦੋਸਤੋ, ਸੋਸ਼ਲ ਮੀਡੀਆ ਵਿੱਚ ਕਾਂਗਰਸ ਪੱਖੀ ਅਤੇ ਕਮਿਊਨਿਸਟ ਪੱਖੀ ਲੋਕ ਹੈਂਡਲ ਉਸ ਨੂੰ ਵਿਜੇਤਾ ਵਾਂਗ ਪ੍ਰਚਾਰ ਰਹੇ ਹਨ ਸੋਸ਼ਲ ਮੀਡੀਆ ਉੱਪਰ। ਜਿਨ੍ਹਾਂ ਦੇ ਹੱਥ ਦੋਸਤੋ ਮੈਡਲ ਹਨ, ਉਹ ਤਾਂ ਬਸ ਠੀਕ ਠਾਕ ਹੀ ਹਨ, ਪਰ ਜਿਹੜੀ ਡਿਸਕੁਆਲੀਫਾਈ ਹੋ ਕੇ ਖਾਲੀ ਹੱਥ ਵਾਪਸ ਆ ਰਹੀ ਹੈ, ਉਸ ਦੀ ਬੱਲੇ ਬੱਲੇ ਧੰਨ ਧੰਨ ਕਰ ਰਹੇ ਹਨ ਮੀਡੀਆ ਵਿੱਚ। ਕਾਰਨ ਇਸ ਦਾ ਇੱਕ ਹੀ ਕਾਰਨ, ਐਂਟੀ BJP ਮੁਹਿੰਮ ਦਾ ਇੱਕ ਹਿੱਸਾ vinesh phogat ਉਹ ਉਸ ਪ੍ਰੋਟੈਸਟ ਦਾ ਮੁੱਖ ਚਿਹਰਾ ਰਹੀ ਹੈ ਤੇ ਹਰਿਆਣਾ ਚੋਣਾਂ ਵਿੱਚ ਉਸ ਨੂੰ ਫਿਰ ਤੋਂ ਉਸ ਦਾ ਚਿਹਰਾ ਬਣਾਇਆ ਜਾਵੇਗਾ। ਕਾਂਗਰਸ ਹੀ ਕਿਉਂ ਦੋਸਤੋ, BJP ਵੀ ਸਿਆਸੀ ਲਾਹਾ ਲੈਣ ਲਈ ਰਾਜਨੀਤਿਕ ਚਾਲਾਂ ਖੇਡ ਰਹੀ ਹੈ।
BJP ਸਰਕਾਰ ਵੀ ਇਸ ਡਿਸਕੁਆਲੀਫਾਈ ਹੋਈ ਲੜਕੀ ਨੂੰ ਇਨਾਮ ਸਨਮਾਨ ਹਰਿਆਣਾ ਸਰਕਾਰ ਵੱਲੋਂ, ਪਰ ਕਿਹੜੀ ਗੱਲੋਂ ਦੋਸਤੋ? ਫੋਕੇ ਜਜ਼ਬਾਤੀ ਹੋ ਕੇ ਕੀ ਭਾਰਤ ਲਈ ਕੋਈ ਮੈਡਲ ਪ੍ਰਾਪਤ ਕੀਤਾ ਹੈ ਉਸਨੇ? ਦੋਸਤੋ, ਓਵਰਵੇਟ ਹੋ ਕੇ ਖੇਡਣਾ ਇਹ ਇੱਕ ਫਰੋਡ ਵਾਂਗ ਹੀ ਤਾਂ ਹੈ ਇਸ ਖੇਡ ਵਿੱਚ। ਜਿਸ ਵੇਟ ਵਿੱਚ ਤੁਸੀਂ ਹੋ ਹੀ ਨਹੀਂ ਉਸ ਵਿੱਚ ਖੇਡਣਾ, ਜ਼ਬਰਦਸਤੀ ਉਸ ਵਿੱਚ ਜਾ ਕੇ ਖੇਡਣਾ। ਪਰ ਦੋਸਤੋ, ਰਾਜਨੀਤੀ ਇੱਥੇ ਤਾਂ ਪੋਲਿਟਿਕਸ ਵਿੱਚ ਕਿਹਾ ਜਾਂਦਾ ਹੈ ਕਿ ਗਧੇ ਨੂੰ ਵੀ ਬਾਪ ਬਣਾ ਲਿਆ ਜਾਂਦਾ ਹੈ ਜੇ ਫਾਇਦਾ ਮਿਲਦਾ ਹੋਵੇ। ਅੰਤ ਵਿੱਚ ਦੋਸਤੋ, ਹਰਿਆਣੇ ਦੀਆਂ ਚੋਣਾਂ ਡਿਕਲੇਅਰ ਹੋ ਗਈਆਂ ਹਨ। ਕਿਸਾਨੀ ਅੰਦੋਲਨ ਜਾਂ ਮਹਿਲਾ ਰੈਸਲਰ ਅੰਦੋਲਨ, ਇਹਨਾਂ ਦੇ ਪਿੱਛੇ ਕੌਣ ਸੀ? ਕਈ ਲੋਕਾਂ ਦੇ ਮਨ ਵਿੱਚ ਇਹ ਸਵਾਲ ਹੋਣਗੇ। ਹਰਿਆਣੇ ਵਿੱਚ ਚੋਣਾਂ ਵੇਲੇ ਇਹ ਤਸਵੀਰ, ਹਰਿਆਣੇ ਦੀਆਂ ਚੋਣਾਂ ਵੇਲੇ ਇਹ ਤਸਵੀਰ ਪੂਰੀ ਤਰ੍ਹਾਂ ਸਾਫ਼ ਹੋ ਜਾਵੇਗੀ। ਫੇਰ ਹੋਵੇਗੀ ਤੁਹਾਨੂੰ ਘਿਰਣਾ ਦੋਸਤੋ, ਫੇਰ ਹੋਵੇਗੀ ਤੁਹਾਨੂੰ ਘਿਰਣਾ। ਕੀ ਪੋਲਿਟਿਕਸ ਵਿੱਚ ਲੋਕ ਇਸ ਹੱਦ ਤੱਕ ਵੀ ਗਿਰ ਜਾਂਦੇ ਹਨ? ਕਿਵੇਂ ਸਮਾਜ ਵਿੱਚ ਨਫ਼ਰਤ ਫੈਲਾਉਂਦੇ ਹਨ ਸੱਤਾ ਪ੍ਰਾਪਤ ਕਰਨ ਲਈ? ਪੰਜਾਬੀਆਂ ਤੋਂ ਵੱਧ ਇਹ ਸੱਚ ਕੌਣ ਜਾਣਦਾ ਹੋਵੇਗਾ? ਅਸੀਂ ਤਾਂ ਭੁਗਤਿਆ ਹੈ ਦੋਸਤੋ। ਉਮੀਦ ਹੈ ਦੋਸਤੋ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ, ਹੋ ਸਕਦਾ ਹੈ ਤਾਂ ਸ਼ੇਅਰ ਵੀ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।